ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਮਾਨਸਾ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਦੋ ਚਾਰ ਦਿਨਾਂ ਦਾ ਇੱਕ ਵਿਵਾਦਿਤ ਵਿਵਾਨ ਬਿਆਨ ਚੱਲ ਰਿਹਾ ਹੈ ਰਾਜੇ ਵੜਿੰਗ ਦਾ, ਤੇ ਕੱਲ ਇੱਕ ਚਰਨਜੀਤ ਚੰਨੀ ਨੂੰ ਅਸੀਂ ਬਹੁਤ ਚੰਗਾ ਸਮਝਦੇ ਹਾਂ, ਸਾਡਾ ਇਸੀ ਸਮਾਜ ਚੋਂ ਨੇ, ਉਹ ਕਹਿੰਦੇ ਆ ਕਿ ਵੀ ਚਲੋ ਰਾਜਾ ਵੜਿੰਗ ਨੂੰ ਮਾਫ ਕਰ ਦਿਓ। ਪਤਾ ਨਹੀਂ ਤਾਂ ਉਹਨਾਂ ਤੇ ਕਿਹੜਾ ਦਬਾਅ ਆ, ਕੋਈ ਰਾਜਨੀਤਿਕ ਦਬਾਅ ਗਾ, ਕੋਈ ਪਾਰਟੀਬਾਜ਼ੀ ਦਾ ਦਬਾਅ ਵੀ ਉਹ ਕਹਿਣਗੇ ਤਾਂ ਖਬਰ ਰਾਜਾ ਵੜਿੰਗ ਨੂੰ ਮਾਫ ਹੋਣਾ ਚਾਹੀਦਾ। ਰਾਜਾ ਵੜਿੰਗ, ਗੱਲ ਸੁਣ ਮੇਰੀ, ਤੂੰ ਖਾ ਕੇ ਪਤਾ ਨਹੀਂ ਕੀ ਮਾਲ ਪੱਤਾ ਇੰਨਾ ਰਗਾਂ ਚੋਂ ਬੋਲਦਾ ਹੈ, ਤੈਨੂੰ ਮਾੜੀ ਮੋਟੀ ਵੀ ਸਮਝ ਨਹੀਂ ਹੈਗੀ ਕਿ ਮਜ਼੍ਹਬੀ ਸਿੱਖਾਂ ਦਾ ਇਤਿਹਾਸ ਕੀ ਹੈ। ਚੱਕ ਕੇ ਮੂੰਹ ਤੁਸੀਂ ਬੋਲ ਪੈਂਦੇ ਹੋ, ਪਹਿਲਾਂ ਇਤਿਹਾਸ ਤਾਂ ਪੜ੍ਹਿਆ ਕਰੋ, ਮਜ਼੍ਹਬੀ ਸਿੱਖਾਂ ਦਾ ਇਤਿਹਾਸ ਕੀ ਹੈ। ਤੂੰ ਕੀ ਕਰਦਾ ਸੀ ਪਹਿਲਾਂ, ਕਿੱਡਾ ਕੁ ਤੂੰ ਹੋਆ? ਅਕੇ ਜੀ ਪੱਕੇ ਰੰਗ ਦਾ ਐਸੀ ਸਮਾਜ ਦਾ ਸੀ ਉਹ ਲਾਤਾ। ਇਹ ਤਾਂ ਤੁਸੀਂ ਇਹ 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 ਤੁਹਾਡੀਆਂ ਜਿਹੜੀਆਂ ਹਰਕਤਾਂ ਨੇ ਨਾ, ਇਹ ਤੁਹਾਨੂੰ ਦੱਸਦੀਆਂ ਨੇ, ਇਹ ਮੱਲੋ ਮੱਲੀ ਰਹਿੰਦੀਆਂ ਨੇ ਤੁਹਾਡੇ ਦਿਲੋਂ ਦਿਮਾਗ 'ਚ। ਐਸੀ ਭਾਈਚਾਰੇ ਨੂੰ ਕਿੰਨਾ ਤੁਸੀਂ ਮਾੜਾ ਸਮਝਦੇ ਹੋ, ਇਹ ਤੁਹਾਡੇ ਦਿਲ 'ਚੋਂ ਨਹੀਂ ਜਾਂਦਾ, ਇਹ ਤੁਹਾਡੇ ਖੂਨ 'ਚ ਵਸਿਆ ਹੋਇਆ ਹੈਗਾ। ਇਹ ਤੁਸੀਂ ਬਸ ਬੋਲ ਦਿੰਦੇ ਹੋ, ਤੁਹਾਨੂੰ ਪਤਾ ਨਹੀਂ ਲੱਗਦਾ। ਪਤਾ ਤੁਹਾਨੂੰ ਸਭ ਹੈ। ਤੁਸੀਂ ਜਿੱਤ ਜਾਣੋ। ਪਹਿਲਾਂ ਵੀ ਤੁਹਾਡਾ ਇੱਕ ਵਿਵਾਦਿਤ ਬਿਆਨ ਆਇਆ ਸੀਗਾ, ਭੇਡਾਂ ਭੇਡਾਂ ਕਿਹਾ ਸੀ ਜਦੋਂ ਇਹਨਾਂ ਨੂੰ, ਛੋਟੀ ਜਾਤ ਵਾਲੇ ਨੂੰ ਤੁਸੀਂ ਭੇਡਾਂ ਵੀ ਕਿਹਾ ਸੀ ਇੱਕ ਵਾਰੀ। ਵੋਟਾਂ ਤੁਹਾਨੂੰ ਐਸੀ ਸਮਾਜ ਪਾ ਕੇ ਜਿਤਾਉਂਦਾ ਹੈ। ਇਹ ਤਾਂ ਧੰਨ ਹੈ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦਾ, ਜਿਨ੍ਹਾਂ ਨੇ ਸਾਨੂੰ ਪੜ੍ਹਨ ਲਿਖਣ ਲਾ ਕੇ ਤੁਹਾਡੇ ਬਰਾਬਰ ਕਰਤਾ, ਸੋ ਤੋਂ ਉੱਚੀ ਕੀਤਾ, ਨੀਵਾਂ ਨਹੀਂ ਕੀਤਾ। ਤੇ ਤੁਸੀਂ ਹਜੇ ਵੀ ਤੁਹਾਡੀ ਪੂਛ ਚੋਂ ਕਿੱਲਾ ਨਿਕਲਿਆ ਨਹੀਂ, ਹਜੇ ਵੀ ਤੁਸੀਂ ਉਹ ਛੋਟੀ ਕਾਸਟ ਉਹ ਤੁਹਾਡੇ ਹੈਗੀ ਹੈ ਖੂਨ 'ਚ। ਪਤਾ ਨਹੀਂ ਯਾਰ ਤੁਸੀਂ ਕਿੱਥੇ ਕਿਹੜੀ ਦੁਨੀਆ 'ਚ ਤੁਰੇ ਫਿਰਦੇ ਹੋ, ਕੀ ਹੈ ਕੀ ਤੂੰ ਬਾਹਲਾ ਖਾਨਾ ਹੈਗਾ? ਤਵੇ ਦੀ ਰੋਟੀ ਤੂੰ ਖਾਨਾ, ਤਵੇ ਦੀ ਰੋਟੀ ਅਸੀਂ ਖਾਂਦੇ ਆ। ਵੱਧ ਤੋਂ ਵੱਧ ਇੱਕ ਅੱਧੀ ਆਈਟਮ ਕੋਈ ਸਾਲਾ ਬਾਹਰਲੀ ਖਾ ਲੇਗਾ, ਕੀ ਖਾ ਲੇਗਾ ਫਿਰ? ਜੁੱਤੀਆਂ ਵੀ ਤੇਰੇ ਬਹੁਤ ਪੈਂਦੀਆਂ ਨੇ। ਅਸੀਂ ਜਮੀ ਸ਼ਾਂਤਮਈ ਐ, ਸਾਨੂੰ ਕੋਈ ਬੇਫਿਕਰੀ ਆ ਅਸੀਂ, ਕੋਈ ਸਾਨੂੰ ਲੜਨ ਦੀ ਟੈਨਸ਼ਨ ਨਹੀਂ, ਕੋਈ ਸਾਨੂੰ ਕਿਤੇ ਐਂ ਭਾਸ਼ਣ ਦੇਣ ਦੀ ਟੈਨਸ਼ਨ ਨਹੀਂ ਗੀ ਵੀ ਯਾਰ ਅਸੀਂ ਆਹ ਕਰੀਏ। ਪਰ ਜੇ ਕੋਈ ਸਾਡੇ ਸਮਾਜ ਬਾਰੇ ਬੋਲੂਗਾ, ਸਾਡੇ ਐਸੀ ਭਾਈਚਾਰੇ ਬੋਲੂਗਾ, ਅਸੀਂ ਵੀਰੇ ਬੋਲਾਂਗੇ। ਰਾਜੇ ਵੜਿੰਗ ਦੇ ਪਰਚਾ ਹੋਇਆ, ਇਹਦੀ ਜ਼ਮਾਨਤ ਵੀ ਨਹੀਂ ਹੋਣੀ ਚਾਹੀਦੀ।
ਇਹਨੂੰ ਫੇਰ ਪਤਾ ਲੱਗੂ ਵੀ ਐਸਸੀ ਸਮਾਜ ਹੈ ਕੀ ਹੈ। ਮਜ਼੍ਹਬੀ ਸਿੱਖਾਂ ਦਾ ਕੀ ਇਤਿਹਾਸ ਜਾਣਦਾ ਤੂੰ? ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਹਿੱਕ ਥਾਪੜ ਕੇ ਆਪਣੀ ਛਾਤੀ ਨਾਲ ਲਾਇਆ ਸੀ ਤੇ ਰੰਘਰੇਟੇ ਗੁਰੂ ਕੇ ਬੇਟੇ। ਪੜ੍ਹ ਲਿਆ ਕਰੋ ਜੇ ਤੁਹਾਨੂੰ ਪੜ੍ਹਨਾ ਨਹੀਂ ਆਉਂਦਾ, ਨਾਲਦਿਆਂ ਤੋਂ ਪੜ੍ਹਾ ਲਿਆ ਕਰੋ, ਜਿਹੜੇ ਤੁਹਾਡੇ ਪੀਏ ਨੇ ਉਹਨਾਂ ਤੋਂ ਪੜ੍ਹਾ ਲਿਆ ਕਰੋ, ਜਿਹੜੇ ਨਾਲ ਹੋਰ ਤੁਰੇ ਫਿਰਦੇ ਨੇ, ਵੀ ਭਾਈ ਇਹਨਾਂ ਦਾ ਇਤਿਹਾਸ ਕੀ ਹੈ, ਮੈਂ ਕੀ ਬੋਲਾਂ। ਪਹਿਲਾਂ ਚੱਕੀ ਫਿਰਦਾ ਸੀ ਲਾਲ ਡਾਇਰੀ, ਲਾਲ ਡਾਇਰੀ, ਉਹ ਕਰਦਾ ਸੀ ਨਾ ਰਿੰਗ ਕੇ, ਸਾਥੋਂ ਤਾਂ ਬੋਲਿਆ ਵੀ ਨਹੀਂ ਜਾਂਦਾ ਭਰਾਵਾ। ਲੈ ਸਾਨੂੰ ਤਾਂ ਮਾੜੀ ਉੱਚੀ ਬੋਲਣਾ ਹੁੰਦਾ, ਖੰਘ ਹੋ ਗਈ। ਤੂੰ ਤਾਂ ਰਗਾ ਮੈਂ ਬੋਲਦਾ ਸੀ ਲਾਲ ਡਾਇਰੀ ਹੈ ਮੇਰੇ ਕੋਲ, ਲਾਲ ਡਾਇਰੀ। ਕਿੱਥੇ ਗਈ ਤੇਰੀ ਲਾਲ ਡਾਇਰੀ? ਹੈ ਲਾਲ ਡਾਇਰੀ ਕਿੱਧਰ ਗਈ ਤੇਰੀ? ਮਾੜਾ ਜਿਹਾ ਨਾ ਸਮਝ ਨਾਲ ਚੱਲੀਦਾ ਹੁੰਦਾ, ਐਡਾ ਵੱਡਾ ਲੀਡਰ ਹੈ ਤੂੰ। ਸਾਡੇ ਲੋਕ ਵੀ ਅਨਪੜ੍ਹਾਂ ਨੂੰ ਵੋਟਾਂ ਪਾਉਂਦੇ ਨੇ, ਪਤਾ ਨਹੀਂ ਕੀ ਗੱਲ, ਜਿਨ੍ਹਾਂ ਨੂੰ ਕੋਈ ਸਮਝ ਨਹੀਂ ਹੁੰਦੀ। ਉਹ ਕੱਲੇ ਭਰਾਵੋ, ਕੱਲੇ ਆ ਪੈਸੇ ਤੇ ਦਾਰੂ ਦੂਰੂ ਪਿੱਛੇ ਵੋਟਾਂ ਨਾ ਪਾਇਆ ਕਰੋ। ਚੰਗੇ ਇਨਸਾਨਾਂ ਨੂੰ ਚੁਣੋ, ਉਹਨਾਂ ਨੂੰ ਅੱਗੇ ਲਿਆਓ, ਜਿਹੜੇ ਦਿਲੋਂ ਕਰਦੇ ਨੇ ਪੰਜਾਬ ਦਾ, ਉਹਨਾਂ ਨੂੰ ਅੱਗੇ ਲਿਆਓ। ਇਹਨਾਂ ਨੇ ਕੀ ਕਰਨਾ? ਇਹ ਤਾਂ ਖਾ ਖਾ ਬਸ ਹੁਣ ਕਾਹਨੂੰ ਗੱਲਾਂ ਕਢਾਉਂਦੇ ਹੋ ਯਾਰ ਬਾਹਲੀਆਂ। ਪਰ ਅਸੀਂ ਇਹਦਾ ਵਿਰੋਧ ਕਰਦੇ ਆਂ ਜਿਹੜਾ ਇਹਨੇ ਐਸਸੀ ਸਮਾਜ ਬਾਰੇ ਬੋਲਿਆ ਗਾ, ਠੀਕ ਹੈ ਨਾ? ਤੇ ਇਹਦੀ ਜ਼ਮਾਨਤ ਵੀ ਰੱਦ ਹੋਣੀ ਚਾਹੀਦੀ ਹੈ, ਪਰਚੇ ਇਹਦੇ ਮੁਕੰਮਲ ਹੋਣਾ ਚਾਹੀਦਾ, ਇਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਇਸ ਬੰਦੇ ਦੀ। ਸਾਰੇ ਸਮਾਜ ਤੋਂ ਮਾਫੀ ਮੰਗੇ ਇਹ ਬੰਦਾ, ਇਕੱਲੇ ਊਂ ਮਗਰਮੱਛ ਦੇ ਹੰਝੂ ਡੋਲ ਕੇ ਨਹੀਂ ਹੁੰਦਾ, ਠੀਕ ਹੈ ਨਾ? ਸੋਚਣ ਤੋਂ ਪਹਿਲਾਂ ਕੁਝ ਉਹ ਕਰਿਆ ਕਰੋ, ਬੋਲਣ ਤੋਂ ਪਹਿਲਾਂ ਕੁਝ ਸੋਚਿਆ ਕਰੋ ਵੀ ਅਸੀਂ ਕੀ ਬੋਲ ਰਹੇ ਹਾਂ, ਸਾਨੂੰ ਸੁਣ ਕੌਣ ਰਿਹਾ। ਅਸੀਂ ਵੀ ਡਰਦੇ ਹਾਂ ਕਈ ਵਾਰ ਸਾਥੋਂ ਕੋਈ ਉੱਚਾ ਨੀਵਾਂ ਸ਼ਬਦ ਨਿਕਲ ਜੇ, ਅਸੀਂ ਬਾਰ-ਬਾਰ ਸੋਚਦੇ ਹਾਂ ਵੀ ਯਾਰ ਆਹ ਬੋਲਣਾਗਾ, ਆਹ ਨਹੀਂ ਬੋਲਣਾਗਾ। ਪਰ ਅਸੀਂ ਵਿਰੋਧ ਕਰਦੇ ਹਾਂ, ਸਾਰਾ ਐਸਸੀ ਸਮਾਜ ਵਿਰੋਧ ਕਰਦਾ ਇਸ ਬੰਦੇ ਦਾ, ਇਸ ਅਖੌਤੀ, ਮੈਂ ਅਖੌਤੀ ਕਹੂੰਗਾ, ਸਾਰਿਆਂ ਨੂੰ ਨਹੀਂ ਕਹਿੰਦਾ ਮੈਂ, ਦੇਖ ਇਸ ਅਖੌਤੀ ਬੰਦੇ ਦਾ ਅਸੀਂ ਵਿਰੋਧ ਕਰਦੇ ਹਾਂ। ਸਾਡੇ ਇੱਧਰ ਆਇਆ, ਮਾਨਸਾ ਜ਼ਿਲ੍ਹੇ 'ਚ ਆਇਆ ਜੇ ਇਹ, ਅਸੀਂ ਇਹਦਾ ਵਿਰੋਧ ਕਰਾਂਗੇ, ਠੀਕ ਹੈ, ਨਾਅਰੇਬਾਜ਼ੀ ਕਰਾਂਗੇ ਜੇ ਇਹਤੇ ਨਹੀਂ ਕੋਈ ਕਾਰਵਾਈ ਹੁੰਦੀ। ਬਾਕੀ ਸਾਰੇ ਭੈਣ ਭਰਾ, ਬਾਕੀ ਚੰਗੇ ਲੋਕਾਂ ਨੂੰ ਚੁਣੋ ਯਾਰ, ਮੈਂ ਤਾਂ ਇਹੀ ਗੱਲ ਕਹਿਣਾ ਗਾ, ਕਿਉਂਕਿ ਇਹ ਜਿਹੜੀ ਤੁਹਾਡੀ ਵੋਟ ਹੈ ਨਾ, ਆ ਤਰਨ ਤਾਰਨ ਵਿੱਚ ਹੁਣ ਇੱਕ ਵਿਵਾਦਿਤ ਬਿਆਨ ਦੇ ਕੇ ਆਇਆ ਇਹ ਵੀ, ਇਸੇ ਬੰਦੇ ਨੂੰ ਯਾਰ ਵੜਨ ਕਿਉਂ ਦਿੰਦੇ ਹੋ ਤੁਸੀਂ? ਹੂੰ ਪੱਠਾ ਬਿਠਾ ਰੱਖਿਆ ਇਹਨਾਂ ਨੇ ਕਾਂਗਰਸ ਦਾ।
ਬਾਕੀ ਪਰਮਾਤਮਾ ਮਿਹਰ ਰੱਖੇ ਸਾਰਿਆਂ ਤੇ ਜੀ। ਤੇ ਇੱਕ ਗੱਲ ਕਹਿਣਾ ਬਾਰ-ਬਾਰ ਮੇਰੇ ਚੇ ਨਿਕਲ ਜਾਂਦੀ ਹੈ ਦਿਮਾਗ 'ਚੋਂ, ਯਾਦ ਆਈ ਹੈ। ਇਹਦਾ ਮੈਂ ਵਿਰੋਧ ਕਿਉਂ ਕਰਦਾ? ਮੈਂ ਸਾਰੇ ਜੱਟ ਭਾਈਚਾਰੇ ਨੂੰ ਨਹੀਂ ਕਹਿੰਦਾ, ਉਹ ਵਿੱਚ ਇੱਕ ਦੋ ਕਿੱਲੇ ਵਾਲੇ ਸਾਡੇ ਵਰਗੇ ਨੇ ਭਰਾ ਮੇਰੇ। ਉਹ ਹੁਣ ਅਸੀਂ ਪਿੱਛੇ ਜਿਹੇ ਇੱਕ ਬਾਥਰੂਮ ਤਿਆਰ ਕਰਾਇਆ ਤੇ ਮੇਰੇ ਕੋਲ ਉਹ ਲੇਬਰ ਦਾ ਕੰਮ ਕਰਨ ਇੱਕ ਜੱਟ ਵੀਰ ਆਇਆ ਗਾ। ਉਹ ਜੱਟ ਜ਼ਿਮੀਂਦਾਰ ਸੀਗਾ। ਉਹ ਕਹਿੰਦਾ ਬਈ ਮੇਰੇ ਕੋਲ ਕਿੱਲੇ ਦੋ ਕਿੱਲੇ ਨੇ, ਕਹਿੰਦਾ ਸਾਨੂੰ ਕੁਛ ਨਹੀਂ ਬਚਦਾ, ਤੇ ਉਹ ਦਿਹਾੜੀ ਕਰ ਰਿਹਾ। ਕਹਿੰਦਾ ਨਾਲੇ ਮੈਂ ਖੇਤੀ ਵੀ ਕਰਦਾ, ਨਾਲੇ ਮੈਂ ਦਿਹਾੜੀ ਵੀ ਕਰਦਾ। ਹੁਣ ਉਹ ਬੰਦੇ ਨੂੰ ਅਸੀਂ ਕੀ ਕਹਾਂਗੇ ਯਾਰ? ਉਹ ਬੰਦੇ ਨੂੰ ਅਸੀਂ ਕੀ ਕਹਾਂਗੇ? ਪਰ ਇਹ ਕੁਛ ਜੇ ਉਹਨੇ ਮੈਨੂੰ ਦੱਸੀ ਬਹੁਤ ਡੂੰਘੀਆਂ ਗੱਲਾਂ ਸੀ। ਕਹਿੰਦਾ ਬਈ ਜਿਹੜੇ ਧਨਾਢ ਇਹਨਾਂ ਦੇ ਹਜੇ ਵੀ ਹੈਗਾ, ਇਹੋ ਜਿਹੀ ਗੱਲ ਨਹੀਂ। ਸਾਡੇ ਕਹਿੰਦਾ ਅਸੀਂ ਬਹਿੰਦੇ ਹਾਂ ਜਦੋਂ ਵੀ ਚਾਰ ਜਾਣੇ ਇਕੱਠੇ, ਅਸੀਂ ਮਾੜਾ ਚੰਗਾ ਬੋਲਦੇ ਹਾਂ, ਕਹਿੰਦੇ ਕੋਈ ਕਹਿੰਦਾ ਇਹ ਫਿਤਰਤ ਹੀ ਹੁੰਦੀ ਹੈ। ਕਹਿੰਦਾ ਪਰ ਅਸੀਂ ਆ ਜਿਹੜੇ ਜਿਹੜੇ ਅਸੀਂ ਮਿਡਲ ਕਲਾਸ ਚ ਆਉਂਦੇ ਆ, ਸਾਡੇ ਤਾਂ ਭਾਈ ਨੇ ਬਈ, ਕਹਿੰਦਾ ਅਸੀਂ ਨਾਲ ਬਹਿ ਕੇ ਖਾਣਾ ਪੀਣਾ, ਸਾਡੇ ਤਾਂ ਕਹਿੰਦਾ ਅਸੀਂ ਤਾਂ ਅੰਗ ਸੰਗ ਸਾਡੇ ਨਾਲ ਰਹਿੰਦੇ ਨੇ ਇਹ। ਸੋ ਇਹੋ ਜਿਹੇ ਲੋਕਾਂ ਦਾ ਵੀਰੇ ਜਿਹੜੇ ਭੜਕਾਊ ਬਿਆਨ ਦਿੰਦੇ ਨੇ, ਇਹਨਾਂ ਦਾ ਵਿਰੋਧ ਕਰੋ, ਇਹਨਾਂ ਦੇ ਜੁੱਤੀ ਫੇਰੋ, ਇਹਨਾਂ ਨੂੰ ਵੋਟ ਪਾਉਣ ਦੀ ਲੋੜ ਨਹੀਂ, ਇਹਨਾਂ ਦਾ ਭਾਸ਼ਣ ਸੁਣਨ ਦੀ ਲੋੜ ਨਹੀਂ, ਇਹਨਾਂ ਨੂੰ ਇਗਨੋਰ ਮਾਰੋ। ਧੰਨਵਾਦ ਸਾਰਿਆਂ ਦਾ।